ਪਿਆ। ਅਸੀਂ ਹੈ ਹੈ ਤਾਂ ਉਸ ਰਾਮ ਦੀ ਅੰਸ਼ ਹੈ, ਤਾਂ ਅਸੀਂ ਉਸ ਰੱਬ ਦੇ ਬੰਦੇ, ਪਰ ਸਾਡੇ ਅੰਦਰ ਜਿਹੜਾ, ਜਿਸ ਨੂੰ ਕਹਿੰਦੇ ਨੇ ਸਭ ਮਹਿ ਜੋਤ ਜੋਤ ਹੈ ਸੋਏ, ਜਿਸ ਨੂੰ ਕਹਿੰਦੇ ਨੇ ਇੱਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਉਸ ਨੂੰ ਸਿਰਫ ਥੋੜਾ ਜਗਾਉਣ ਦੀ ਜ਼ਰੂਰਤ ਸੀ, ਹਿਲਾਉਣ ਦੀ ਜ਼ਰੂਰਤ ਸੀ। ਪਰ ਆਪਣੀ ਧਰਤੀ ਦੇ ਵਿੱਚ ਪਾਣੀ ਦੇ ਹੈ, ਪਰ ਉਹਨੂੰ ਬਾਹਰ ਕੱਢਣ ਦਾ ਤਰੀਕਾ ਸੀ, ਉਹ ਜਿਸ ਨੂੰ ਸੀ ਉਹਨੇ ਕੱਢ ਲਿਆ। ਐਦੀ ਸਾਡੇ ਅੰਦਰ ਹੀ ਸ਼ਬਦ ਹੈ, ਜਿਸ ਨੂੰ ਜੁਗਤੀ ਗੁਰੂ ਨੇ ਦੇ ਦਿੱਤੀ, ਉਸਨੇ ਸ਼ਬਦ ਨੂੰ ਪ੍ਰਗਟ ਕਰ ਲਿਆ, ਉਸਨੇ ਗਿਆਨ ਨੂੰ ਪ੍ਰਗਟ ਕਰ ਲਿਆ, ਉਸਨੇ ਸੱਚ ਨੂੰ ਪ੍ਰਗਟ ਕਰ ਲਿਆ। ਪਰ ਇਹ ਚੀਜ਼ਾਂ ਮਹਾਰਾਜ ਜੀ ਕਹਿੰਦੇ ਸੰਗਤ ਵਿੱਚੋਂ ਮਿਲਣੀਆਂ ਨੇ, ਕੇਵਲ ਬਾਹਰਲੀ ਪੜ੍ਹਾਈ ਦੇ ਨਾਲ ਨਹੀਂ ਮਿਲਣੀਆਂ, ਇਹ ਪ੍ਰੈਕਟੀਕਲ ਕਰਕੇ ਮਿਲਣੀਆਂ ਨੇ। ਸੋ ਇਸ ਕਰਕੇ ਰੂਹਾਨੀਅਤ ਇੱਕ ਮਤਲਬ ਸਬਜੈਕਟ ਹੈ। ਧਰਮ ਦੀ ਦੁਨੀਆ ਦੇ ਵਿੱਚ ਪੈਰ ਰੱਖਣ ਦੇ ਲਈ ਜਾਂ ਧਰਮ ਨੂੰ ਸਮਝਣ ਦੇ ਲਈ ਰੂਹਾਨੀਅਤ ਇੱਕ ਆਪਣਾ ਸਬਜੈਕਟ ਹੈ। ਇਹ ਜਿੰਨੇ ਸਾਡੇ ਧਰਮਾਂ ਦੇ ਗ੍ਰੰਥ ਹੈ, ਇਹ ਉਹਨਾਂ ਦੇ ਵਿੱਚੋਂ ਮਿਲਦਾ ਹੈ। ਉਹਨਾਂ ਨੂੰ ਸੁਣਨਾ ਪੈਂਦਾ, ਉਹਨਾਂ ਨੂੰ ਪੜ੍ਹਨਾ ਪੈਂਦਾ, ਰਿਸਰਚ ਕਰਨੀ ਪੈਂਦੀ ਹੈ, ਖੋਜ ਕਰਨੀ ਪੈਂਦੀ ਹੈ, ਜਿਵੇਂ ਅਸੀਂ ਬਾਕੀ ਚੀਜ਼ਾਂ ਦੀ ਕਰਦੇ ਹਾਂ।